ਗੁਰੂ ਨੇ ਬਖਸ਼ਿਸ਼ ਕਰਨੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਨ ਜਿਹੜੇ ਕਵੀਆਂ ਦੀਆਂ ਕਵਿਤਾਵਾਂ ਸੁਣ ਕੇ ਇੰਨੇ ਦਿਆਲੂ ਹੋ ਜਾਂਦੇ ਨੇ, ਉਹਨੂੰ ਹਾਥੀ ਇਨਾਮ ਚ ਦੇ ਦਿੰਦੇ ਨੇ। ਕਵੀ ਨੇ ਕਵਿਤਾ ਸੁਣਾਈ, ਪਾਤਸ਼ਾਹ ਜੀ ਇੰਨੇ ਖੁਸ਼ ਹੋਏ, ਕਹਿਣ ਲੱਗੇ, ਆ ਓਏ ਭਲਿਆ, ਤੇਰੀ ਗਰੀਬੀ ਕੱਟੀਏ, ਹਾਥੀ ਤੈਨੂੰ ਇਨਾਮ ਦਿੱਤਾ। ਕਹਿੰਦੇ ਸਾਰੇ ਕਵੀ ਖੁਸ਼ ਹੋ ਗਏ ਤੇ ਜਿਹਨੂੰ ਹਾਥੀ ਇਨਾਮ ਚ ਮਿਲਿਆ ਉਹ ਉਦਾਸ ਹੋ ਗਿਆ। ਤੇ ਉਹਨਾਂ ਨੇ ਪੁੱਛਿਆ, ਕਹਿਣ ਲੱਗੇ, ਕੀ ਗੱਲ ਆ ਭਈ, ਤੈਨੂੰ ਹਾਥੀ ਇਨਾਮ ਚ ਮਿਲਿਆ, ਤੈਨੂੰ ਖੁਸ਼ ਹੋਣਾ ਚਾਹੀਦਾ, ਤੂੰ ਨਾਰਾਜ਼ ਹੋ ਗਿਆ। ਕਹਿਣ ਲੱਗਾ, ਮੈਂ ਖੁਸ਼ ਕੀ ਹੋਵਾਂ, ਅੱਗੇ ਗਰੀਬੀ ਘਰੇ, ਉੱਤੋਂ ਹਾਥੀ ਮਿਲ ਗਿਆ, ਮੈਂ ਆਪਣੇ ਟੱਬਰ ਨੂੰ ਖਵਾਉਂਗਾ ਕਿ ਇਹਨੂੰ ਖਵਾਉਂਗਾ? ਪਾਤਸ਼ਾਹ ਜੀ ਨੇ ਸੁਣੀ ਗੱਲ, ਕਹਿਣ ਲੱਗੇ, ਓਏ ਆ ਕਵੀਆ, ਕਵਿਤਾਵਾਂ ਏਡੀਆਂ ਉੱਚੀਆਂ ਉੱਚੀਆਂ, ਹੌਸਲਾ ਐਡਾ ਨੀਵਾਂ। ਕਹਿੰਦੇ, ਕਰ ਝੋਲੀ। ਜਦੋਂ ਉਹਨੇ ਝੋਲੀ ਕੀਤੀ, ਕਹਿੰਦੇ ਪਾਤਸ਼ਾਹ ਜੀ ਨੇ ਭਰ ਭਰ ਸੋਨੇ ਦੀਆਂ ਮੋਹਰਾਂ ਦੀਆਂ ਢਾਲਾਂ ਪਾ ਦਿੱਤੀਆਂ। ਆ ਕਹਿੰਦੇ, ਆ ਲੈ, ਖਵਾਈ ਜਾ, ਭਾਵੇਂ ਕਈ ਪੀੜ੍ਹੀਆਂ ਇਹ ਨਹੀਂ ਮੁੱਕਦੀ। ਇੰਨੀ ਬਖਸ਼ਿਸ਼ ਕਰਤੀ। ਜਦੋਂ ਉਹਨੂੰ ਬਖਸ਼ਿਸ਼ ਕਰਤੀ, ਹੁਣ ਜਿਹੜੇ ਖੁਸ਼ ਸੀ ਉਹ ਸਮੋਸੇ ਗਏ, ਉਹ ਚੁੱਪ ਹੋ ਗਏ। ਪਾਤਸ਼ਾਹ ਕਹਿੰਦੇ, ਹੁਣ ਤੁਹਾਨੂੰ ਕੀ ਹੋ ਗਿਆ? ਕਹਿੰਦੇ, ਪਾਤਸ਼ਾਹ ਜੀ, ਹੋਇਆ ਕੁਝ ਨਹੀਂ, ਅਸੀਂ ਇਹ ਸੋਚ ਰਹੇ ਹਾਂ, ਤੁਸੀਂ ਸਾਡੇ ਤੋਂ ਕਵਿਤਾਵਾਂ ਸੁਣਦੇ ਹੋ, ਸਾਨੂੰ ਹਾਥੀ ਇਨਾਮ ਦਿੰਦੇ ਜੇ, ਢਾਲਾਂ ਭਰ ਭਰ ਕੇ ਮੋਹਰਾਂ ਦਿੰਦੇ ਜੇ ਸੋਨੇ ਦੀਆਂ। ਪਾਤਸ਼ਾਹ, ਜਦੋਂ ਤੁਸੀਂ ਇਸ ਸੰਸਾਰ ਤੋਂ ਸਰੀਰ ਕਰਕੇ ਚਲੇ ਗਏ, ਫਿਰ ਸਾਡੀ ਮਦਦ ਕੌਣ ਕਰੇਗਾ, ਸਾਨੂੰ ਕੌਣ ਇਨਾਮ ਦੇਗਾ? ਪਾਤਸ਼ਾਹ ਕਹਿਣ ਲੱਗੇ, ਆਹ ਖਾਲਸਾ ਤੁਹਾਡੀ ਮਦਦ ਕਰਿਆ ਕਰੇਗਾ। ਤੁਸੀਂ ਸੱਚ ਨਾ ਛੱਡਿਓ, ਆਹ ਖਾਲਸਾ ਤੁਹਾਡੀ ਬਾਂਹ ਨਹੀਂ ਛੱਡੇਗਾ। ਗੁਰੂ ਨੇ ਤੇ ਇਹੀ ਡਿਊਟੀ ਲਾਈ ਸੀ। ਪਰ ਅੱਜ ਬਹੁਤਾਤ ਐਸੀ ਅਵਸਥਾ ਬਣ ਗਈ ਹੈ, ਜਿਹੜਾ ਸੱਚ ਸੁਣਾਉਣ ਵਾਲਾ ਏ ਉਹਦੇ ਕੋਲੇ ਕੋਈ ਸੁਣਨ ਲਈ ਤਿਆਰ ਨਹੀਂ, ਤੇ ਝੂਠ ਸੁਣਾਉਣ ਵਾਲਿਆਂ ਕੋਲੇ 70-70 ਲੱਖ ਦੀਆਂ, ਕਰੋੜ ਕਰੋੜ ਦੀਆਂ ਗੱਡੀਆਂ ਆ ਗਈਆਂ। ਕਿਤੇ ਇਹ ਗੱਲ ਅਸੀਂ ਚੇਤੇ ਰੱਖ ਲੈਂਦੇ ਕਿ ਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ, ਕਵੀਓ, ਪ੍ਰਚਾਰਕੋ, ਸੱਚ ਨਾ ਛੱਡਿਓ, ਖਾਲਸਾ ਤੁਹਾਡੀ ਬਾਂਹ ਨਹੀਂ ਛੱਡੇਗਾ, ਤੁਹਾਨੂੰ ਆਰਥਿਕ ਤੌਰ ਤੇ ਕਦੇ ਕਮੀ ਨਹੀਂ ਆਉਣ ਦੇਗਾ ਖਾਲਸਾ, ਪਰ ਤੁਸੀਂ ਆਪਣਾ ਫਰਜ਼ ਪਹਿਚਾਣ ਕੇ ਰੱਖਿਓ। ਅੱਜ ਫਰਜ਼ ਬਹੁਤਿਆਂ ਨੇ ਛੱਡ ਹੀ ਦਿੱਤਾ, ਟਾਵਾਂ ਟਾਵਾਂ ਰਹਿ ਗਿਆ ਜਿਹੜਾ ਫਰਜ਼ ਤੇ ਖੜਾ ਏ, ਤੇ ਉਹਨਾਂ ਦੇ ਕੋਲੇ ਉਹ ਸਟੇਜਾਂ ਹੀ ਨਹੀਂ ਹੈ ਜਿਸ ਸਟੇਜ ਤੇ ਬੈਠ ਕੇ ਉਹ ਪ੍ਰਚਾਰ ਕਰਕੇ ਦੁਨੀਆ ਤੱਕ ਪਹੁੰਚਾ ਸਕਣ ਤੇ ਦੁਨੀਆ ਉਹਨਾਂ ਦੀ ਗੱਲ ਨੂੰ ਫੋਲੋ ਕਰੇ। ਸੱਚ ਬੋਲਣ ਵਾਲਿਆਂ ਕੋਲੇ ਛੋਟੀਆਂ ਸਟੇਜਾਂ ਨੇ ਤੇ ਦੁਨੀਆ ਵੱਡੀਆਂ ਸਟੇਜਾਂ ਵਾਲਿਆਂ ਦੀ ਮੰਨਦੀ ਹੈ। ਸੋ ਪਾਤਸ਼ਾਹ ਕਿਰਪਾ ਕਰਨ, ਕਿਤੇ ਵਸਤ।